ਸ਼੍ਰੀ fatehgarhsahib ਦੇ ਸਮੂਹ ਪੱਤਰਕਾਰ ਭਾਈਚਾਰੇ ਦੇ ਵੱਲੋਂ ਪੁਲਿਸ ਦੇ ਖਿਲਾਫ ਥਾਣਾ ਸਰਹੰਦ ਅੱਗੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ। ਪੱਤਰਕਾਰਾਂ ਨੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਅਤੇ ਪੱਤਰਕਾਰਾਂ ਨੂੰ ਨਜ਼ਰ ਅੰਦਾਜ਼ ਕਰਨ ਦੇ ਦੋਸ਼ ਲਗਾਉਂਦੇ ਹੋਏ ਪੁਲਿਸ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ। fatehgarhsahib ਦੇ DSP ਕੁਲਵੀਰ ਸਿੰਘ ਸੰਧੂ, ਜ਼ਿਲ੍ਹਾ ਲੋਕ ਸੰਪਰਕ ਅਫਸਰ ਅਮਨਦੀਪ ਸਿੰਘ ਅਤੇ ਡੀਪੀਆਰਓ ਦਫ਼ਤਰ ਦੇ ਸੰਦੀਪ ਸਿੰਘ ਮਾਮਲੇ ਨੂੰ ਹੱਲ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਥਾਣਾ ਸਰਹੰਦ ਅੱਗੇ ਪਹੁੰਚੇ ਨੇ, ਤਾਂ DSP ਕੁਲਵੀਰ ਸਿੰਘ ਸੰਧੂ ਦੇ ਭਰੋਸੇ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ। ਇਸ ਮੌਕੇ ਤੇ DSP ਕੁਲਵੀਰ ਸਿੰਘ ਸੰਧੂ ਨੇ ਜਾਣਕਾਰੀ ਦਿੰਦਿਆਂ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਲਗਾਇਆ ਗਿਆ ਜੀ ਪੱਤਰਕਾਰ ਯੂਨੀਅਨ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਥਾਣਾ ਸਰਹੰਦ ਦੇ ਅੱਗੇ ਧਰਨਾ ਲਾਇਆ ਗਿਆ ਸੀ ਪੱਤਰਕਾਰ ਭਾਈਚਾਰੇ ਵੱਲੋਂ, ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਪੱਤਰਕਾਰ ਭਾਈਚਾਰੇ ਲਈ ਜੇਕਰ ਗੱਲ ਕਰੀਏ, ਰਾਜਨੀਤਿਕ ਲੋਕ ਅਕਸਰ ਕਹਿੰਦੇ ਨੇ ਕਿ ਪੱਤਰਕਾਰ ਚੌਥਾ ਥੰਮ੍ਹ ਨੇ ਸਮਾਜ ਦਾ, ਪਰ ਪੱਤਰਕਾਰ ਉਹ ਉਹ ਕੜੀ ਨੇ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਾਲਮੇਲ ਕਰਦੇ ਨੇ। ਪ੍ਰਸ਼ਾਸਨ ਦੀਆਂ ਜਿਹੜੀਆਂ ਕੀ ਆ ਜਾਂ ਕੋਈ ਹਦਾਇਤ ਹੁੰਦੀ ਹੈ ਜਾਂ ਪ੍ਰਸ਼ਾਸਨ ਦੀਆਂ ਕੋਈ ਲੋਕਾਂ ਨੂੰ ਸਮਾਜ ਭਲਾਈ ਜਿਹੜੀ ਸੰਸਥਾਵਾਂ ਵੱਲੋਂ ਜਿਹੜੀ ਸਰਕਾਰ ਦੀਆਂ ਸਹੂਲਤਾਂ ਹੁੰਦੀਆਂ ਨੇ, ਉਹਦੇ ਬਾਰੇ ਜਾਣਕਾਰੀ ਦੇਣ ਲਈ ਇੱਕ ਪੱਤਰਕਾਰ ਆਪਣਾ ਵਧੀਆ ਰੋਲ ਅਦਾ ਕਰਦਾ। ਪਰ ਅੱਜ ਪੱਤਰਕਾਰ ਭਾਈਚਾਰੇ ਦੀਆਂ ਕਈ ਸਮੱਸਿਆ ਸਨ, ਜਿਵੇਂ ਤੁਹਾਨੂੰ ਦੱਸਿਆ ਯੂਨੀਅਨ ਦੇ ਪ੍ਰਧਾਨ ਵੱਲੋਂ, ਤੇ ਉਹ ਸਮੱਸਿਆ ਦੇ ਕਾਰਨ ਅੱਜ ਧਰਨਾ ਲਾਉਣਾ ਪਿਆ। ਤੇ DSP ਕੁਲਵੀਰ ਸਿੰਘ ਸੰਧੂ ਪਹੁੰਚੇ ਨੇ ਤੇ ਸਾਡੇ ਡੀਪੀਆਰਓ ਅਮਨਦੀਪ ਸਿੰਘ ਪੰਜਾਬੀ ਪਹੁੰਚੇ ਨੇ। ਉਹਨਾਂ ਦਾ ਪਹੁੰਚਣ ਦੇ ਜਿੱਥੇ ਉਹਨਾਂ ਨੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਜਲਦ ਹੱਲ ਕੀਤਾ ਜਾਵੇਗਾ, ਤੇ ਅਸੀਂ ਉਹਨਾਂ ਦਾ ਇਹ ਸਮੱਸਿਆਵਾਂ ਦਾ ਹੱਲ ਕਰਵਾਉਣ ਤੇ ਜਿੱਥੇ ਭਰੋਸਾ ਦਿੱਤਾ ਉਹਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਧਰਨਾ ਦਿੱਤਾ ਗਿਆ ਪੱਤਰਕਾਰ ਯੂਨੀਅਨ ਵੱਲੋਂ, ਕੀ ਕਹਿਣਾ?
ਹਾਂਜੀ, ਅੱਜ ਨਾ ਪੱਤਰਕਾਰਾਂ ਦੇ ਬਹੁਤ ਸਾਰੇ ਮਸਲੇ ਸੀਗੇ। ਪੱਤਰਕਾਰ ਲੋਕਾਂ ਦੇ ਮਸਲੇ ਹੱਲ ਕਰਵਾ ਦਿੰਦੇ ਆ, ਪਰ ਆਪਣੇ ਮਸਲੇ ਮਸਲੇ ਲੈ ਕੇ ਉਹ ਕਿੱਥੇ ਜਾਣ? ਪੱਤਰਕਾਰਾਂ ਨੂੰ ਵੀ ਮਸਲੇ ਨਾਲ ਬਹੁਤ ਬਹੁਤ ਮੁਸ਼ਕਲਾਂ ਨੇ, ਅਤੇ ਅਸੀਂ ਕਈ ਵਾਰ ਵੱਡੇ ਅਫਸਰਾਂ ਨੂੰ ਵੀ ਮਿਲੇ ਆ ਪੱਤਰਕਾਰਾਂ ਦੀਆਂ ਮੁਸ਼ਕਲਾਂ ਲਈ, ਪਰ ਕੋਈ ਹੱਲ ਨਹੀਂ ਹੋ ਰਿਹਾ। ਇਸ ਲਈ ਮਜਬੂਰ ਹੋ ਗਿਆ ਸਾਨੂੰ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੂੰ ਰੋਸ ਧਰਨਾ ਦੇਣਾ ਪਿਆ ਥਾਣਾ ਸਰਹੰਦ ਅੱਗੇ। ਸਾਡੇ ਕਈ ਪੱਤਰਕਾਰਾਂ ਦੇ ਮੋਟਰਸਾਈਕਲ ਚੋਰੀ ਹੋਏ ਨੇ, ਕਈਆਂ ਦੇ ਮੋਬਾਇਲ ਚੋਰੀ ਹੋਏ ਨੇ, ਲੈਪਟਾਪ ਚੋਰੀ ਹੋਏ ਨੇ, ਅਤੇ ਕਈ ਪੱਤਰਕਾਰਾਂ ਦੇ ਵੈਸੇ ਮਸਲੇ ਨੇ, ਕਈ ਪੱਤਰਕਾਰਾਂ ਨਾਲ ਠੱਗੀਆਂ ਹੋ ਗਈਆਂ। ਅਸੀਂ ਕਈ ਵਾਰ ਪੁਲਿਸ ਕੋਲ ਗਏ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ, ਜਿਹਦੇ ਕਰਕੇ ਸਾਨੂੰ ਅੱਜ ਥਾਣਾ ਸਰਹੰਦ ਅੱਗੇ ਰੋਸ ਧਰਨਾ ਦੇਣਾ ਪਿਆ। ਜਦੋਂ ਅਸੀਂ ਰੋਸ ਧਰਨੇ 'ਤੇ ਬੈਠੇ, ਲਗਭਗ ਦੋ ਘੰਟੇ ਬਾਅਦ DSP ਸਾਹਿਬ ਕੁਲਜੀਤ ਸਿੰਘ ਜੀ ਆਏ ਅਤੇ ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਆਏ ਅਤੇ ਉਹਨਾਂ ਨੇ ਸਾਡੀ ਗੱਲਬਾਤ ਸੁਣੀ ਆ। ਉਹਨਾਂ ਨੇ ਦੱਸਿਆ ਵੀ ਅਸੀਂ ਇਹ ਸਾਰੇ ਮਸਲੇ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਤੇ ਅਤੇ ਛੇਤੀ ਹੱਲ ਕਰਵਾ ਦਿੱਤੇ ਜਾਣਗੇ।
ਠੀਕ ਹੈ।
ਮੈਂ ਧੰਨਵਾਦੀ ਹਾਂ ਸਮੂਹ ਪੱਤਰਕਾਰਾਂ ਦਾ ਜਿਹੜੇ ਅੱਜ ਹੁੰਮ ਹੁਮਾ ਕੇ ਇਸ ਰੋਸ ਧਰਨੇ ਵਿੱਚ ਪਹੁੰਚੇ ਨੇ, ਅਤੇ ਪ੍ਰਸ਼ਾਸਨ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਛੇਤੀ ਮਸਲੇ ਹੱਲ ਕਰ ਦੇਵਾਂਗੇ।
ਠੀਕ ਹੈ।
ਜੀ ਸਾਰਿਆਂ ਨੂੰ ਅੱਜ ਮੈਂ ਦਫ਼ਤਰ ਹਾਜ਼ਰ ਸੀ ਔਰ ਸਰਹੰਦ ਤੇ ਸ੍ਰੀ fatehgarhsahib ਦਾ ਜਿਹੜਾ ਪ੍ਰੈਸ ਭਾਈਚਾਰਾ, ਇਲੈਕਟ੍ਰੋਨਿਕ ਐਂਡ ਪ੍ਰਿੰਟ ਮੀਡੀਆ, ਇਹਨਾਂ ਦੇ ਕੋਈ ਪੂਰੇ ਆਲ ਓਵਰ ਡਿਸਟ੍ਰਿਕਟ ਲੈਵਲ ਦੇ ਸੱਤ ਮਸਲੇ ਸੀਗੇ, ਜਿਨ੍ਹਾਂ ਦੇ ਵਿੱਚ ਜਿਹੜੇ ਨੇ ਪੰਜ ਨੇ ਉਹਨਾਂ ਦੀਆਂ ਕਾਰਵਾਈਆਂ ਐਫ ਆਈ ਆਰਾਂ ਦਰਜ ਹੋਈਆਂ ਹੋਈਆਂ ਨੇ। ਦੋ ਮਾਮਲੇ ਨੇ, ਇੱਕ ਮੰਡੀ ਗੋਬਿੰਦਗੜ੍ਹ ਦਾ ਔਰ ਇੱਕ ਅਮਲੋਹ ਦਾ, ਐਫ ਆਈ ਆਰ ਹੋਣ ਵਾਲੀ ਹੈ। ਤੇ ਕੋਈ ਲੈਪਟਾਪ ਦਾ ਮਸਲਾ ਤੇ ਦੋ ਫੋਨਾਂ ਦਾ ਮਸਲਾ। ਇੱਕ ਫੋਨ ਆ ਵੀ ਮੁਕੱਦਮਾ ਦਰਜ ਹੋਇਆ ਤੇ ਖਰੀਦਣ ਵਾਲਾ ਨੋਮੀਨੇਟ ਨਹੀਂ ਹੋਇਆ। ਇੱਦਾਂ ਦੇ ਕੋਈ ਜਾਇਜ਼ ਮਸਲੇ ਨੇ ਪੰਜ ਸੱਤ, ਜਿਨ੍ਹਾਂ ਦਾ ਨਿਪਟਾਰਾ ਹੋਇਆ ਹੋਇਆ ਤੇ ਇਹਨਾਂ ਤੱਕ ਉਹ ਜਿਹੜੀ ਹੈਗੀ ਆ ਉਹ ਗੱਲ ਪਹੁੰਚੀ ਨਹੀਂ, ਜਾਂ ਆਈਓ ਦਾ ਜਾਂ ਐਸਐਚਓ ਸਾਹਿਬਾਨ ਦਾ ਮਿਲਵਰਤਨ ਦੇ ਵਿੱਚ ਕੋਈ ਢਿੱਲ ਮੱਠ ਕਿਤੇ ਰਹਿ ਗਈ ਦੱਸਣ ਵਿੱਚ, ਉਹ ਇਹਨਾਂ ਦੇ ਜਿਹੜਾ ਰਾਬਤਾ ਹੈਗਾ ਆਲ ਐਸਐਚਓ ਔਰ ਆਈਓ ਦੇ ਨਾਲ ਇਨਸ਼ੋਰ ਕਰਾਤਾ ਕਿ ਜਦੋਂ ਵੀ ਕੋਈ ਇਨਫੋਰਮੇਸ਼ਨ ਪੱਤਰਕਾਰ ਭਾਈਚਾਰਾ ਮੰਗਦਾ, ਉਸ ਵੇਲੇ ਦਿੱਤੀ ਜਾਵੇ ਤੇ ਕਿਸੇ ਕਿਸਮ ਦਾ ਜਿਹੜਾ ਕੋਈ ਕੰਮ ਕੀਤਾ ਉਹਦੀ ਮੌਜੂਦਾ ਸਟੇਜ ਜਿਹੜੀ ਦੱਸੀ ਜਾਵੇ, ਤਾਂ ਕਿ ਕਿਸੇ ਨੂੰ ਕੋਈ ਨਾਰਾਜ਼ਗੀ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਰ ਅੱਜ ਆਏ ਆ ਰਣਜੀਤ ਜੱਜੀ ਜੀ ਪ੍ਰਧਾਨ ਔਰ ਰਜਿੰਦਰ ਭੱਟ ਜੀ ਜਿਹੜੇ ਹੈਗੇ ਨੇ ਇਲੈਕਟ੍ਰੋਨਿਕ ਦੇ, ਮਾਨਯੋਗ ਡੀਪੀਆਰਓ ਸਾਹਿਬ ਵੀ ਆਏ ਨੇ। ਥਾਣਾ ਸਰਹੰਦ ਦੇ ਆਪਣਾ ਅੱਗੇ ਪ੍ਰੈਸ ਭਾਈਚਾਰਾ ਬੈਠਾ ਸੀਗਾ, ਸਾਰੀਆਂ ਗੱਲਾਂ ਸੁਣ ਲਈਆਂ ਔਰ ਜਿਹੜਾ ਹੈਗਾ ਹਰੇਕ ਮਸਲੇ ਦਾ ਜਿਹੜਾ ਇਹਨਾਂ ਨੂੰ ਜ਼ਬਾਨੀ ਦੱਸ ਵੀ ਦਿੱਤਾ। ਕੋਈ ਇੱਕ ਦੋ ਮਸਲੇ ਜਿਹੜੇ ਹੋਣ ਵਾਲੇ ਰਹਿੰਦੇ ਨੇ, ਉਹ ਹੱਲ ਕਰ ਲਏ ਜਾਣਗੇ। ਤਸੱਲੀ ਸਾਰਿਆਂ ਨੂੰ ਸੈਟਿਸਫੈਕਸ਼ਨ ਹੋਵੇਗੀ।